ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਇੱਕ ਦਰਵੇਸ਼ ਦੀ ਝੋਲੀ ਵਿੱਚ ਇੱਕ ਮਾਈ ਨੇ ਕੂੜਾ ਪਾਇਆ, ਤਾਂ ਉਸ ਦਰਵੇਸ਼ ਨੇ ਉਸ ਮਾਈ ਨੂੰ ਕੀ ਕਿਹਾ, ਆਓ ਜਾਣਦੇ ਹਾਂ। ਕਹਿੰਦੇ ਨੇ, ਇੱਕ ਵਾਰ ਇੱਕ ਦਰਵੇਸ਼, ਰੱਬ ਦੇ ਪ੍ਰੇਮੀ, ਜੋ ਦੁਨੀਆ ਤੋਂ ਤਿਆਗ ਕਰ ਚੁੱਕਾ ਸੀ, ਰਸਤੇ 'ਚੋਂ ਲੰਘ ਰਿਹਾ ਸੀ। ਉਸ ਦੇ ਹੱਥ ਵਿੱਚ ਇੱਕ ਛੋਟੀ ਜਿਹੀ ਝੋਲੀ ਸੀ, ਜਿਸ ਵਿੱਚ ਉਹ ਲੋਕਾਂ ਵੱਲੋਂ ਮਿਲੀਆਂ ਰੋਟੀਆਂ ਦਾ ਟੁਕੜਾ ਜਾਂ ਫਿਰ ਕੁਝ ਫਲ ਰੱਖਦਾ ਸੀ। ਉਹ ਰੱਬ ਦੇ ਨਾਮ ਵਿੱਚ ਆਪਣੇ ਜੀਵਨ ਨੂੰ ਬਿਤਾਉਂਦਾ ਸੀ, ਨਾ ਕਿਸੇ ਨਾਲ ਗਿਲਾ, ਨਾ ਕਿਸੇ ਨਾਲ ਸ਼ਿਕਵਾ। ਇੱਕ ਦਿਨ ਉਹ ਦਰਵੇਸ਼ ਇੱਕ ਪਿੰਡ ਵਿੱਚੋਂ ਦੀ ਲੰਘਿਆ। ਪਿੰਡ ਦੇ ਲੋਕ ਉਸ ਨੂੰ ਦੇਖ ਕੇ ਅਦਬ ਨਾਲ ਮਿਲੇ। ਕਈਆਂ ਨੇ ਉਸ ਨੂੰ ਭੋਜਨ ਦਿੱਤਾ, ਪਰ ਉੱਥੇ ਇੱਕ ਮਾਈ ਸੀ ਜੋ ਉਸ ਨੂੰ ਪਸੰਦ ਨਹੀਂ ਸੀ ਕਰਦੀ। ਉਸ ਦਾ ਮਨ ਦੁਨਿਆਵੀ ਗਰੂਰ ਨਾਲ ਭਰਿਆ ਹੋਇਆ ਸੀ। ਉਸ ਨੂੰ ਲੱਗਦਾ ਸੀ ਕਿ ਇਹ ਦਰਵੇਸ਼ ਝੂਠੇ ਫਕੀਰ ਨੇ, ਲੋਕਾਂ ਤੋਂ ਖਾਣਾ ਮੰਗਦੇ ਨੇ। ਜਦੋਂ ਦਰਵੇਸ਼ ਗਲੀ ਵਿੱਚੋਂ ਲੰਘ ਰਿਹਾ ਸੀ, ਤਾਂ ਉਸ ਮਾਈ ਨੇ ਸੋਚਿਆ, ਵੇਖਦੀ ਹਾਂ ਇਹ ਕਿੰਨਾ ਵੱਡਾ ਸੂਫੀ ਹੈ, ਕਿੰਨਾ ਵੱਡਾ ਫਕੀਰ ਹੈ। ਉਸਨੇ ਆਪਣੀ ਝਾੜੂ ਨਾਲ ਕੂੜਾ ਇਕੱਠਾ ਕੀਤਾ ਤੇ ਦਰਵੇਸ਼ ਦੀ ਝੋਲੀ ਵਿੱਚ ਸੁੱਟ ਦਿੱਤਾ। ਦਰਵੇਸ਼ ਨੇ ਹੌਲੀ ਜਿਹੀ ਨਜ਼ਰ ਮਾਰੀ, ਕੁਝ ਨਹੀਂ ਕਿਹਾ। ਚੁੱਪਚਾਪ ਆਪਣੀ ਝੋਲੀ ਉਠਾਈ ਤੇ ਰੱਬ ਦਾ ਨਾਮ ਲਿਆ, ਜੋ ਤੂੰ ਦਿੱਤਾ ਸੋ ਤੇਰਾ ਹੀ ਹੈ। ਉਸਦੇ ਚਿਹਰੇ ਉੱਪਰ ਨਾ ਗੁੱਸਾ ਸੀ, ਨਾ ਦੁੱਖ ਸੀ, ਸਿਰਫ ਸ਼ਾਂਤੀ ਸੀ। ਉਸ ਨੂੰ ਵੇਖ ਕੇ ਪਿੰਡ ਦੇ ਹੋਰ ਲੋਕ ਹੈਰਾਨ ਰਹਿ ਗਏ। ਉਹਨਾਂ ਨੇ ਪੁੱਛਿਆ, ਬਾਬਾ ਜੀ, ਇਸ ਮਾਈ ਨੇ ਤਾਂ ਤੁਹਾਡੇ ਨਾਲ ਬੁਰਾ ਕੀਤਾ, ਤੁਸੀਂ ਕੁਝ ਨਹੀਂ ਕਿਹਾ? ਦਰਵੇਸ਼ ਨੇ ਹੌਲੀ ਜਿਹੀ ਮੁਸਕਰਾ ਕੇ ਬੋਲਿਆ, ਜੇ ਇਹ ਮਾਈ ਮੈਨੂੰ ਫੁੱਲ ਦੇਵੇ ਤਾਂ ਵੀ ਮੈਂ ਧੰਨਵਾਦ ਕਰਾਂਗਾ, ਤੇ ਜੇ ਇਹ ਕੂੜਾ ਪਾਵੇ ਤਾਂ ਵੀ, ਕਿਉਂਕਿ ਮੇਰੀ ਝੋਲੀ ਵਿੱਚ ਜੋ ਆਉਂਦਾ ਹੈ ਉਹ ਮੇਰੇ ਰੱਬ ਦੀ ਮਰਜ਼ੀ ਨਾਲ ਆਉਂਦਾ ਹੈ। ਮੇਰਾ ਕੰਮ ਚੋਣ ਨਹੀਂ, ਸਵੀਕਾਰ ਕਰਨਾ ਹੈ। ਉਸ ਦੀ ਇਹ ਗੱਲ ਸੁਣ ਕੇ ਮਾਈ ਦੇ ਮਨ ਵਿੱਚ ਜਿਵੇਂ ਸ਼ਰਮਿੰਦਗੀ ਆ ਗਈ ਹੋਵੇ। ਉਹ ਰੋ ਪਈ ਤੇ ਆ ਕੇ ਦਰਵੇਸ਼ ਦੇ ਪੈਰਾਂ ਵਿੱਚ ਡਿੱਗ ਪਈ ਤੇ ਕਹਿੰਦੀ, ਬਾਬਾ ਜੀ, ਮੈਨੂੰ ਮਾਫ ਕਰ ਦਿਓ, ਮੈਨੂੰ ਸਮਝ ਨਹੀਂ ਸੀ ਕਿ ਤੁਸੀਂ ਕਿੰਨਾ ਉੱਚਾ ਮਨ ਰੱਖਦੇ ਹੋ। ਦਰਵੇਸ਼ ਨੇ ਹੱਸ ਕੇ ਕਿਹਾ, ਮਾਈ, ਜੇ ਤੂੰ ਕੂੜਾ ਪਾਇਆ ਸੀ ਉਹ ਮੇਰੀ ਝੋਲੀ ਵਿੱਚ ਗਿਆ ਸੀ, ਮੇਰੇ ਮਨ ਵਿੱਚ ਨਹੀਂ। ਜੇ ਮੈਂ ਗੁੱਸਾ ਕਰ ਲੈਂਦਾ ਤਾਂ ਉਹ ਕੂੜਾ ਮੇਰੇ ਦਿਲ ਵਿੱਚ ਆ ਜਾਣਾ ਸੀ। ਸਾਨੂੰ ਇਸ ਕਹਾਣੀ ਤੋਂ ਕੀ ਸਿੱਖਿਆ ਮਿਲਦੀ ਹੈ? ਜੇ ਕੋਈ ਸਾਡੇ ਨਾਲ ਬੁਰਾ ਵੀ ਕਰੇ, ਉਸ ਬੁਰਾਈ ਨੂੰ ਆਪਣੇ ਮਨ ਵਿੱਚ ਨਾ ਵਸਾਓ। ਦੁਨੀਆ ਜੋ ਵੀ ਸੁੱਟੇ ਉਹ ਤੁਹਾਡੇ ਬਾਹਰ ਰਹੇ ਤਾਂ ਤੁਸੀਂ ਸ਼ਾਂਤ ਰਹੋਗੇ, ਪਰ ਜੇ ਤੁਸੀਂ ਉਸ ਨੂੰ ਦਿਲ ਵਿੱਚ ਵਸਾ ਲਿਆ ਤਾਂ ਝੋਲੀ ਸਾਫ਼ ਰਹਿ ਕੇ ਵੀ ਦਿਲ ਗੰਦਾ ਹੋ ਜਾਵੇਗਾ। ਰੱਬ ਦੇ ਰਾਹੀ ਦਾ ਮਨ ਹਰ ਵੇਲੇ ਧੰਨਵਾਦ ਨਾਲ ਭਰਿਆ ਰਹਿੰਦਾ ਹੈ। ਚੰਗਾ ਆਵੇ ਜਾਂ ਮਾੜਾ, ਸਭ ਕੁਝ ਉਸ ਪਰਮਾਤਮਾ ਦੀ ਮਰਜ਼ੀ ਨਾਲ ਹੀ ਹੁੰਦਾ ਹੈ। ਵਾਹਿਗੁਰੂ ਜੀ।